ਜਿਵੇਂ ਕੁੜੀਆਂ ਨੂੰ ਅਸੀਂ ਮੈਂਟਲੀ ਪ੍ਰਪੇਅਰ ਕਰਨ ਲੱਗ ਜਾਂਦੇ ਹਾਂ ਨਾ ਕਿ ਪੁੱਤ ਹੁਣ ਤੇਰਾ ਵਿਆਹ ਹੋਣਾ, ਤੂੰ ਜਵਾਨ ਹੋ ਗਈ, ਤੂੰ ਮੁੰਡਿਆਂ ਵਾਂਗੂ ਵਿਹਾਰ ਨਾ ਕਰਿਆ ਕਰ, ਤੂੰ ਸੂਟ ਪਾਇਆ ਕਰ, ਢੰਗ ਨਾਲ ਰਿਹਾ ਕਰ, ਥੋੜ੍ਹਾ ਬਹੁਤ ਘਰ ਦੇ ਕੰਮ ਕਾਜ, ਰਸੋਈ ਦਾ ਖਾਣਾ ਬਣਾਉਣਾ, ਕੁਛ ਨਾ ਕੁਛ ਸਿਖਾਉਂਦੇ ਹਾਂ। ਤੂੰ ਕਿਵੇਂ ਵਿਹਾਰ ਕਰਨਾ, ਬੇਗਾਨੇ ਘਰੇ ਜਾ ਕੇ ਆਪਦੇ ਘਰ ਵਾਲੇ ਨਾਲ ਕਿਵੇਂ ਰਹਿਣਾ ਹੈ ਨਾ, ਸਾਰਿਆਂ ਦਾ ਕਹਿਣਾ ਮੰਨਣਾ। ਮੁੰਡਿਆਂ ਨੂੰ ਕਿਉਂ ਨਹੀਂ ਸਿਖਾਉਂਦੇ ਅਸੀਂ? ਮੁੰਡਿਆਂ ਨੂੰ ਇੱਥੋਂ ਤੱਕ ਆਹ ਗੱਲ ਵੀ ਨਹੀਂ ਸਿਖਾਉਂਦੇ ਕਿ ਤੂੰ ਆਪਦੇ ਘਰ ਵਾਲੀ ਨਾਲ ਕਿਵੇਂ ਵਿਹਾਰ ਕਰਨਾ, ਉਹਦੀ ਇੱਜ਼ਤ ਕਰਨੀ ਆ। ਘਰ ਵਾਲਾ ਇਹ ਵੀ ਨਹੀਂ ਜਾਣਦਾ ਹੁੰਦਾ ਕਿ ਆਪਦੇ ਘਰ ਵਾਲੀ ਨਾਲ ਕਿਵੇਂ ਗੱਲ ਕਰਨੀ ਹੈ, ਕਿਸੇ ਦੇ ਸਾਹਮਣੇ ਕਿਵੇਂ ਗੱਲ ਕਰਨੀ ਆ। ਉਹਦਾ ਜਦੋਂ ਦਿਲ ਕਰਦਾ, ਚਾਰ ਜਣੇ ਖੜ੍ਹਿਆਂ ਦੇ ਵਿੱਚ ਹੀ ਘਰ ਵਾਲੀ ਦੀ ਬੇਇੱਜ਼ਤੀ ਕਰ ਦਿੰਦਾ। ਬੇਇੱਜ਼ਤੀ ਕਰਕੇ ਇਹ Maan ਮਹਿਸੂਸ ਕਰਦਾ ਕਿ ਮੈਂ ਤਾਂ ਪਤੀ ਹਾਂ। ਤੂੰ ਪਤੀ ਨਹੀਂ, ਤੂੰ ਲਾਈਫ ਪਾਰਟਨਰ ਹੈ। ਲਾਈਫ ਪਾਰਟਨਰ ਉਹ ਹੁੰਦਾ ਜਿਹੜੇ ਦੋਨੇ ਜਣੇ ਮਿਲ ਕੇ ਗ੍ਰਹਿਸਤੀ ਨੂੰ ਚਲਾਉਂਦੇ ਆ। ਕਹਿੰਦੇ ਨਾ ਪਤੀ ਪਤਨੀ ਇੰਜਣ ਦੇ ਦੋ ਪਹੀਏ ਹੁੰਦੇ ਆ ਗੱਡੀ ਦੇ, ਜਿਨ੍ਹਾਂ ਨੇ ਰਲ ਕੇ ਘਰ ਨੂੰ ਚਲਾਉਣਾ। ਅਤੇ ਫਿਰ ਘਰ ਉੱਜੜਨ ਦਾ ਜਾਂ ਘਰ ਟੁੱਟਣ ਦਾ ਸਾਰਾ ਕ੍ਰੈਡਿਟ ਆ ਜਿਹੜਾ ਕੁੜੀਆਂ ਨੂੰ ਕਿਉਂ ਦਿੱਤਾ ਜਾਂਦਾ, ਜਦੋਂ ਕਿ ਜ਼ਿੰਮੇਵਾਰ ਤਾਂ ਦੋਨੇ ਬਰਾਬਰ ਦੇ ਆ। ਅਸੀਂ ਮੁੰਡਿਆਂ ਨੂੰ ਇਹ ਚੀਜ਼ਾਂ ਸਿਖਾਉਂਦੇ ਨਹੀਂ ਅਤੇ ਹੁਣ ਜ਼ਮਾਨਾ ਬਹੁਤ ਬਦਲ ਗਿਆ। ਮੁੰਡਿਆਂ ਨੂੰ ਵੀ ਮਾਂ ਪਿਓ ਨੂੰ ਇਹ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ, ਨਾ ਕਿ ਸਾਰਾ ਕੁਝ ਇਕੱਲੀਆਂ ਕੁੜੀਆਂ 'ਤੇ ਹੀ ਸੁੱਟ ਦੇਣਾ ਚਾਹੀਦਾ।